ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਆਪਣਾ channel Waheguru Cloth House and Boutique Budhlada ਵੱਲੋਂ। ਪਲੀਜ਼ ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਪਹਿਲੀ ਵਾਰ ਜੁੜੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਤੇ ਜਿਹੜੀਆਂ ਮੇਰੀਆਂ ਭੈਣਾਂ ਪਹਿਲੀ ਪਹਿਲਾਂ ਜੁੜੀਆਂ ਹੋਈਆਂ, ਉਹਨਾਂ ਨੇ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਜਿਹੜੀ ਅਸੀਂ ਡੇਲੀ ਅਪਲੋਡ ਕਰਦੇ ਆ ਵੀਡੀਓ ਤੁਹਾਨੂੰ ਟਾਈਮ ਸਿਰ ਮਿਲ ਸਕੇ ਤੇ ਤੁਸੀਂ ਵੀ ਸਾਡੇ ਕੋਲੋਂ ਆਪਣੇ ਮਨਪਸੰਦ ਜਿਹੜੇ ਪੀਸ ਹੈ ਜੀ ਉਹ ਬਾਈ ਕਰ ਸਕੋ। ਕਿਉਂਕਿ ਬਹੁਤ ਸਾਰੀਆਂ ਮੇਰੀਆਂ ਭੈਣਾਂ ਦੇ ਮੈਸੇਜ ਆਉਂਦੇ ਆ ਜੀ ਕਿ ਜਦੋਂ ਅਸੀਂ ਵੀਡੀਓ ਦੇਖਦੇ ਆ, ਤੁਹਾਡੇ ਕੋਲ ਜਿਹੜੇ ਪੀਸ ਹੁੰਦੇ ਉਹ ਫਿਨਿਸ਼ ਹੋ ਜਾਂਦੇ ਆ ਜੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਇਸ ਕਰਕੇ ਤੁਹਾਨੂੰ ਲੇਟ ਵੀਡੀਓ ਮਿਲਦੀ ਹੈ ਤੇ ਉਦੋਂ ਤੱਕ ਜਿਹੜਾ ਸਾਡੇ ਜਿਹੜੇ ਅਸੀਂ ਜਿਹੜੇ ਅਸੀਂ ਕੱਟ ਪੀਸ ਲੈ ਕੇ ਆਉਣੇ ਆ ਉਹ ਫਿਨਿਸ਼ ਹੋ ਜਾਂਦੇ ਆ ਜੀ। ਠੀਕ ਹੈ ਜੀ, ਅੱਜ ਅਸੀਂ ਆਪਣੀਆਂ ਭੈਣਾਂ ਵਾਸਤੇ ਲੈ ਕੇ ਆਏ ਹਾਂ DASS ਬ੍ਰਾਂਡ ਦੀ ਮਸਲੀਨ। ਕਾਫੀ ਮੇਰੀਆਂ ਭੈਣਾਂ ਦੇ ਮੈਸੇਜ ਆ ਰਹੇ ਸੀਗੇ ਕਿ ਮਸਲੀਨ ਲੈ ਕੇ ਆਓ ਜੀ, ਤੇ ਅਸੀਂ DASS ਬ੍ਰਾਂਡ ਦੀ ਤੁਹਾਡੇ ਵਾਸਤੇ ਮਸਲੀਨ ਲੈ ਕੇ ਆਏ ਹਾਂ। ਮਸਲੀਨ ਰਹੂਗੀ DASS ਬ੍ਰਾਂਡ ਦੀ, ਸਟਾਫ ਰਹਿਣ ਵਾਲਾ ਇੰਨਾ ਬਹੁਤ ਜ਼ਿਆਦਾ ਸੌਫਟ। ਦੇਖੋ ਜੀ, ਬਹੁਤ ਜ਼ਿਆਦਾ ਸੌਫਟ ਸਟਾਫ ਹੈ ਮਸਲੀਨ ਦਾ। ਅਸੀਂ ਇਹਨੂੰ ਐਦਾਂ ਇਹਨੂੰ ਅਸੀਂ ਬਟਰ ਮਸਲੀਨ ਵੀ ਕਹਿ ਸਕਦੇ ਹਾਂ ਵੀ ਇੰਨਾ ਸੌਫਟ ਸਟਾਫ ਹੈ ਜੀ, ਬਹੁਤ ਜ਼ਿਆਦਾ ਸੌਫਟ ਸਟਾਫ ਹੈ, ਇਹਨੂੰ ਬਟਰ ਮਸਲੀਨ ਵੀ ਕਹਿ ਸਕਦੇ ਆ। ਤੁਸੀਂ ਲਿਖਿਆ ਦੇਖ ਸਕਦੇ ਹੋ ਉਹਦੇ ਉੱਪਰ, ਦੇਖੋ ਜੀ, ਪਿਓਰ ਸੌ ਪਰਸੈਂਟ ਪਿਓਰ ਸਿਲਕ ਬਰੀ। ਠੀਕ ਹੈ ਜੀ, ਡਿਜੀਟਲ ਪ੍ਰਿੰਟ ਦੀ ਰਹਿਣ ਵਾਲੀ ਹੈ DASS ਬ੍ਰਾਂਡ ਦੀ। ਸਾਰੇ ਪੀਸ DASS ਬ੍ਰਾਂਡ ਦੇ ਰਹਿਣ ਵਾਲੇ ਆ। ਇਹ ਤੁਸੀਂ ਬਾਏ ਕਰਕੇ ਦੇਖੋ, ਇਹ ਵਾਲਾ ਸਟਾਫ ਇੰਨਾ ਜ਼ਿਆਦਾ ਸੌਫਟ ਹੈ ਨਾ, ਤੁਸੀਂ ਵਾਰ-ਵਾਰ ਇਹ ਸਟਾਫ ਨੂੰ ਜ਼ਿਆਦਾ ਦੁਬਾਰਾ ਬਾਏ ਕਰੋਗੇ ਜੀ। ਠੀਕ ਹੈ ਜੀ, ਬਹੁਤ ਜ਼ਿਆਦਾ ਸੌਫਟ ਸਟਾਫ ਰਹਿਣ ਵਾਲਾ। ਪ੍ਰਿੰਟ ਤੁਸੀਂ ਚੈੱਕ ਕਰ ਕਰ ਸਕਦੇ ਹੋ, ਬੜੇ ਪਿਆਰੇ ਜਿਹੇ ਤੁਹਾਡੇ ਵਾਸਤੇ ਪ੍ਰਿੰਟ ਲੈ ਕੇ ਆਏ ਆ। ਇਹ ਹੈਗਾ ਲੱਡੂ ਪੀਲਾ ਕਲਰ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਠੀਕ ਹੈ ਜੀ, ਅੱਜ ਕੱਲ ਜਿੱਦਾਂ ਦਾ ਅੱਗੇ ਮੌਸਮ ਆ ਰਿਹਾ, ਦੇਖੋ ਫੰਕਸ਼ਨ ਵਾਲਾ ਮੌਸਮ ਆ ਰਿਹਾ, ਉਦਾਂ ਦੇ ਕਲਰ ਆ ਰਹੇ ਆ। ਠੀਕ ਹੈ ਜੀ, ਐਦਾਂ ਦੇ ਕਲਰ ਬੜੇ ਪਿਆਰੇ ਲੱਗਦੇ ਪਾਏ ਹੋਏ ਤੇ ਥੋੜੀ ਜਿਹੀ ਗੈਟਅਪ ਵੀ ਵਧੀਆ ਆਉਂਦੀ ਹੈ ਐਦਾਂ ਦੇ ਕਲਰ ਪਾਉਣ ਨਾਲ। ਠੀਕ ਹੈ, ਪੀਸ ਤੁਸੀਂ ਚੈੱਕ ਕਰੋ, ਬੜਾ ਪਿਆਰਾ ਜਿਹਾ ਪੀਸ ਰਹਿਣਾ। ਪ੍ਰਿੰਟ ਚੈੱਕ ਕਰੋ, ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ ਸਕਰੀਨਸ਼ਾਟ ਲਓ ਤੇ ਸਾਡੇ WhatsApp number ਤੇ ਸਾਨੂੰ ਸੈਂਡ ਕਰੋ ਤੇ ਆਪਣਾ ਆਰਡਰ ਬੁੱਕ ਕਰੋ ਜੀ। ਅਗਲਾ ਪੀਸ ਚੈੱਕ ਕਰੋ, ਪ੍ਰਿੰਟ ਰਹਿਣ ਵਾਲੇ ਬੜੇ ਪਿਆਰੇ ਜੀ। ਦੇਖੋ ਇਹ ਵਾਲਾ ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਪਹਿਲਾਂ ਵੀ ਅਸੀਂ ਇਹ ਵਾਲਾ ਪ੍ਰਿੰਟ ਲੈ ਕੇ ਆਏ ਸੀ ਤੇ ਹੁਣ ਵੀ ਦੁਬਾਰਾ ਲੈ ਕੇ ਆਏ ਆ। ਕਾਫੀ ਮੇਰੀਆਂ ਭੈਣਾਂ ਨੇ ਇਹ ਵਾਲਾ ਪ੍ਰਿੰਟ ਪਸੰਦ ਕੀਤਾ ਸੀ। DASS ਬ੍ਰਾਂਡ ਦੀ ਮਸਲੀਨ ਹੈ, ਅਸੀਂ ਇਹਨੂੰ ਬਟਰ ਮਸਲੀਨ ਵੀ ਕਹਿ ਸਕਦੇ ਹਾਂ ਕਿ ਸਟਾਫ ਹੀ ਬਹੁਤ ਜ਼ਿਆਦਾ ਸੌਫਟ ਹੈ ਜੀ। ਇੰਨਾ ਸੌਫਟ ਸਟਾਫ ਹੈ ਨਾ, ਤੁਸੀਂ ਦੁਬਾਰਾ ਇਹਨੂੰ ਦੁਬਾਰਾ ਵਾਰ-ਵਾਰ ਬਾਏ ਕਰੋਗੇ, ਇੰਨਾ ਸੌਫਟ ਸਟਾਫ ਰਹਿਣ ਵਾਲਾ। ਸ਼ਾਈਨਿੰਗ ਤੁਸੀਂ ਦੇਖ ਸਕਦੇ ਹੋ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਡਿਫਰੈਂਟ ਜਿਹੇ ਸਟਾਈਲ 'ਚ ਪ੍ਰਿੰਟ ਰਹਿਣ ਵਾਲਾ। ਪੀਸਾਂ ਦੀ ਜਿਹੜੀ ਕੱਟ ਰਹੂਗੀ ਜੀ ਦੋ ਮੀਟਰ ਤੋਂ ਲੈ ਕੇ ਢਾਈ, ਸਾਢੇ ਤਿੰਨ, ਚਾਰ, ਪੰਜ ਦੇ ਵਿਚਕਾਰ ਕੱਟ ਰਹਿਣ ਵਾਲੀ ਹੈ ਪੀਸਾਂ ਦੀ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ, ਡਿਫਰੈਂਟ ਜਿਹੇ ਸਟਾਈਲ ਵਿੱਚ ਪ੍ਰਿੰਟ ਹੈ। ਦੇਖੋ ਯੂਨੀਕ ਜਿਹਾ ਪ੍ਰਿੰਟ ਹੈ, ਥੋੜਾ ਜਿਹਾ ਵੱਡਾ ਪ੍ਰਿੰਟ ਆ ਰਿਹਾ ਕਿਉਂਕਿ ਕਾਫੀ ਟ੍ਰੈਂਡ ਆ ਰਿਹਾ ਇਦਾਂ ਦੇ ਪ੍ਰਿੰਟ ਦਾ। ਜਿਹੜੇ ਸ਼ਰਟ ਪੀਸ ਪਾਏ ਹੁੰਦੇ ਨਾ, ਇਦਾਂ ਦੇ ਸੂਟ ਪਾਏ ਹੁੰਦੇ ਥੋੜੇ ਵੱਡੇ ਪ੍ਰਿੰਟ ਦੇ, ਬੜੇ ਪਿਆਰੇ ਲੱਗਦੇ ਪਾਏ ਹੋਏ। ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਜੀ।
ਕਲਰ ਦੇਖੋ ਤੇ ਸਟੱਫ ਦੇਖੋ, ਸਟੱਫ ਤਾਂ ਬਹੁਤ ਫਾਈਨ ਹੈ ਜੀ, ਬਹੁਤ ਜ਼ਿਆਦਾ ਫਾਈਨ ਸਟੱਫ ਹੈ ਜੀ। ਕਲਰ ਵੀ ਬੜੇ ਪਿਆਰੇ ਆ। ਦੇਖੋ ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਦੇਖੋ ਕਿਸੇ ਵੀ ਤਰ੍ਹਾਂ ਦੀ ਤੁਸੀਂ ਇਹਦੀ ਫਰੋਕ ਰੈਡੀ ਕਰੋ, ਫਰੋਕ ਰੈਡੀ ਕਰ ਸਕਦੇ ਹੋ, ਕੁੜਤਾ ਰੈਡੀ ਕਰ ਸਕਦੇ ਹੋ, ਸੂਟ ਬਣਾ ਸਕਦੇ ਹੋ, ਆਲ ਓਵਰ ਸ਼ਰਟ ਪੀਸ ਲੈ ਸਕਦੇ ਹੋ। ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। DASS ਬ੍ਰਾਂਡ ਦੀ ਮਸਲੀਨ ਹੈ ਜੀ। ਚੈੱਕ ਕਰੀ ਚਲੋ ਪ੍ਰਿੰਟ, ਜਿਹੜਾ ਚੈੱਕ ਪ੍ਰਿੰਟ ਪਸੰਦ ਆਉਂਦਾ ਉਹ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਇੱਕ ਮੀਟਰ ਹੀ ਸਟਾਫ ਹੈ ਜੀ ਸਾਡੇ ਕੋਲੇ, ਠੀਕ ਹੈ ਜੀ। ਪ੍ਰਿੰਟ ਬੜਾ ਪਿਆਰਾ। ਜਿਹੜੀਆਂ ਮੇਰੀਆਂ ਭੈਣਾਂ ਸ਼ਾਰਟ ਸ਼ਰਟ ਬਣਾਉਂਦੀਆਂ ਜਾਂ ਕੁੜਤਾ ਬਣਾਉਣਾ ਚਾਹੁੰਦੀਆਂ ਸ਼ਾਰਟ, ਤਾਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਪ੍ਰਿੰਟ ਦੇਖੋ, ਬੜਾ ਡਿਫਰੈਂਟ ਜਿਹਾ ਪ੍ਰਿੰਟ ਰਹਿਣ ਵਾਲਾ ਜੀ, ਬਿਲਕੁਲ ਸੌਫਟ ਬਟਰ ਮਸਲੀਨ ਹੈ ਜੀ ਇਹ। ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਤੁਹਾਨੂੰ ਖੋਲ ਕੇ ਦਿਖਾਵਾਂਗੇ ਥੋੜਾ ਜਿਹਾ ਕਿੱਦਾਂ ਦਾ ਪ੍ਰਿੰਟ ਰਹਿਣ ਵਾਲਾ। ਦੇਖੋ ਜੀ, ਇਦਾਂ ਦਾ ਪ੍ਰਿੰਟ ਰਹਿਣ ਵਾਲਾ, ਇਦਾਂ ਰਹੂਗਾ ਇਹਦਾ ਪ੍ਰਿੰਟ। ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਬਿਲਕੁਲ ਬਟਨ ਮਸਲੀਨ ਹੈ ਜੀ ਇਹ। ਇੰਨਾ ਸੌਫਟ ਸਟੱਫ ਹੈ, ਬਹੁਤ ਜ਼ਿਆਦਾ ਸੌਫਟ ਸਟੱਫ ਹੈ ਜੀ। DASS ਬ੍ਰਾਂਡ ਦੀ ਰਹੂਗੀ ਮਸਲੀਨ। ਦੇਖੋ ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਸਾਰੇ ਪ੍ਰਿੰਟ ਤੁਹਾਨੂੰ ਬੜੇ ਪਿਆਰੇ ਜਿਹੇ ਮਿਲਣ ਵਾਲੇ ਆ। ਚੈੱਕ ਕਰੀ ਚਲੋ, ਜਿਹੜਾ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਦੇਖੋ ਐਦਾਂ ਦੇ ਪ੍ਰਿੰਟ ਦੇ ਜਿਹੜੇ ਸੂਟ ਰੈਡੀ ਹੁੰਦੇ ਨਾ, ਬੜੇ ਪਿਆਰੇ ਜਿਹੇ ਸਰਦਾਰੀ ਲੁੱਕ ਦੇ ਵਿੱਚ ਰੈਡੀ ਹੁੰਦੇ ਆ, ਬੜੇ ਪਿਆਰੇ ਜਿਹੇ ਸੂਟ ਰੈਡੀ ਹੁੰਦੇ ਆ ਜੀ। ਬਾਕੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਦੁਪੱਟਾ ਇਹਦੇ ਨਾਲ ਡਬਲ ਡਾਈ ਕਰਵਾਓ, ਠੀਕ ਆ, ਵਨ ਸਿੰਗਲ ਕਲਰ ਕਰਵਾਓ, ਜਿੱਦਾਂ ਦੀ ਡਿਜ਼ਾਈਨਿੰਗ ਮਰਜ਼ੀ ਕਰਵਾ ਸਕਦੇ ਹੋ, ਬੜੇ ਪਿਆਰੇ ਰਹਿਣਗੇ। ਪਲੇਨ ਬਾਟਮ ਲਓ ਜੀ, ਪਲੇਨ ਬਾਟਮ ਉੱਪਰ ਵਰਕ ਕਰਵਾਓ, ਬੜਾ ਸੋਹਣਾ ਪਾਰਟੀ ਵੇਅਰ ਸੂਟ ਰੈਡੀ ਹੁੰਦਾ। ਪ੍ਰਿੰਟ ਚੈੱਕ ਕਰਿਓ, ਪ੍ਰਿੰਟ ਪ੍ਰਿੰਟ ਜਿਹੜੇ ਚੈੱਕ ਕਰ ਚਲੋ, ਬੜੇ ਪਿਆਰੇ ਜਿਹੇ ਡਿਫਰੈਂਟ ਜਿਹੇ ਪ੍ਰਿੰਟ ਰਹਿਣ ਵਾਲੇ ਆ। ਕੋਈ ਵੀ ਐਦਾਂ ਦਾ ਪ੍ਰਿੰਟ ਨਹੀਂ ਹੈ ਜਿਹੜਾ ਤੁਸੀਂ ਛੱਡ ਸਕੋ। ਦੇਖੋ ਬੜੇ ਕਲਰ ਵੀ ਬੜੇ ਪਿਆਰੇ ਜਿਹੇ ਆ, ਕਲਰ ਬੜੇ ਪਿਆਰੇ ਰਹਿਣ ਵਾਲੇ ਆ, ਪ੍ਰਿੰਟ ਬੜੇ ਪਿਆਰੇ ਰਹਿਣ ਵਾਲੇ ਆ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ, ਠੀਕ ਹੈ ਜੀ। ਇਹ ਵਾਲਾ ਪ੍ਰਿੰਟ ਦੇਖੋ, ਸਾਰੇ ਪ੍ਰਿੰਟ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ ਜੀ। ਚੈੱਕ ਕਰੀ ਚਲੋ। ਇਸ ਤੋਂ ਅਗਲਾ ਪ੍ਰਿੰਟ ਦੇਖੋ, ਇਹ ਔਰੇਂਜ ਸ਼ੇਡ ਚ ਆ ਗਿਆ ਜੀ, ਰੈਸਟ ਔਰੇਂਜ ਸ਼ੇਡ ਹੈ, ਰੈਸਟ ਔਰੇਂਜ ਸ਼ੇਡ ਹੈ ਜੀ। ਬੜਾ ਪਿਆਰਾ ਜਿਹਾ ਪੀਸ ਹੈ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ, ਪ੍ਰਿੰਟਿੰਗ ਬੜੀ ਪਿਆਰੀ ਜੀ ਹੈ, ਔਰੇਂਜ ਸ਼ੇਡ ਦੇ ਵਿੱਚ ਰਹਿਣ ਵਾਲਾ ਪੀਸ ਹੈ ਜੀ। ਆਫ ਵਾਈਟ ਵਿੱਚ ਦੇਖੋ, ਆਫ ਵਾਈਟ the print ਤਾਂ ਉਸ ਤੋਂ ਵੀ ਜ਼ਿਆਦਾ ਵਧੀਆ ਜੀ, ਬਹੁਤ ਜ਼ਿਆਦਾ ਵਧੀਆ ਪ੍ਰਿੰਟ ਹੈ। ਦੇਖੋ ਪ੍ਰਿੰਟ ਦੀ ਦੀ ਲੁੱਕ ਦੇਖੋ ਕਿੱਦਾਂ ਦੀ ਹੈ ਜੀ, ਠੀਕ ਹੈ ਜੀ। DASS ਬ੍ਰਾਂਡ ਦੀ ਮਸਲੀਨ ਰਹੂਗੀ, ਸਿਲਕ ਸਿਲਕ ਲਿਖੋ, ਸਿਲਕ ਵਰੀ ਲਿਖਿਆ ਹੋਇਆ ਇਹਦੇ ਉੱਪਰ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਬਿਲਕੁਲ ਪਿਓਰ ਵਾਲਾ ਸਟਾਫ ਹੈ, ਬਟਰ ਮਸਲੀਨ ਕਹਿ ਸਕਦੇ ਹੋ, ਇੰਨਾ ਸੌਫਟ ਸਟਾਫ ਹੈ ਜੀ। ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ ਆਫ ਵਾਈਟ ਵਿੱਚ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ, ਡਿਫਰੈਂਟ ਜਿਹਾ ਪ੍ਰਿੰਟ ਜੀ, ਡਿਫਰੈਂਟ ਜਿਹਾ ਪ੍ਰਿੰਟ ਹੈ ਜੀ। DASS ਬ੍ਰਾਂਡ ਦੀ ਮਸਲੀਨ ਹੈ।
DASS ਬ੍ਰਾਂਡ ਦੀ ਮਸਲੀਨ ਆ ਜੀ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਅਸੀਂ ਇੱਕ ਸੌ ਸੱਤਰ ਰੁਪਏ ਪਰ ਮੀਟਰ। ਇੱਕ ਸੌ ਸੱਤਰ ਰੁਪਏ ਪਰ ਮੀਟਰ ਦੇ ਨਾਲ ਤੁਹਾਨੂੰ ਇਹ ਵਾਲੀ ਅਸੀਂ ਪ੍ਰਾਈਸ ਦੇ ਰਹੇ ਹਾਂ DASS ਬ੍ਰਾਂਡ ਦੀ ਮਸਲੀਨ। ਇਹ ਬਲੈਕ ਪ੍ਰਿੰਟ ਸੀ, ਦੇਖੋ ਜੀ, ਬਲੈਕ ਪ੍ਰਿੰਟ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਪੂਰਾ ਕੰਪਲੀਟ ਸੂਟ ਲੈ ਸਕਦੇ ਹੋ ਤੁਸੀਂ ਇਸ ਪ੍ਰਿੰਟ ਵਿੱਚ ਸਾਡੇ ਕੋਲੋਂ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇੱਕ ਸੌ ਸੱਤਰ ਰੁਪਏ ਪਰ ਮੀਟਰ ਤੁਹਾਨੂੰ ਪੈਣ ਵਾਲੀ ਹੈ ਮਸਲੀਨ ਜੀ। DASS ਬ੍ਰਾਂਡ ਦੀ ਇੱਕ ਸੌ ਸੱਤਰ ਰੁਪਏ ਪਰ ਮੀਟਰ ਪੈਣ ਵਾਲੀ ਹੈ ਮਸਲੀਨ। ਪ੍ਰਿੰਟ ਦੇਖੀ ਚੱਲੋ, ਬੜੇ ਸੋਹਣੇ ਜਿਹੇ ਯੂਨੀਕ ਜਿਹੇ ਤੁਹਾਨੂੰ ਪ੍ਰਿੰਟ ਮਿਲਣ ਵਾਲੇ ਆ, ਕਲਰ ਬੜੇ ਪਿਆਰੇ ਜਿਹੇ ਮਿਲਣ ਵਾਲੇ ਆ ਜੀ। ਇਹ ਵਾਲਾ ਪ੍ਰਿੰਟ ਦੇਖੋ ਜੀ, ਬੜਾ ਪਿਆਰਾ ਜਿਹਾ, ਬੜਾ ਸੋਹਣਾ ਜਿਹਾ, ਡਿਫਰੈਂਟ ਜਿਹਾ ਪ੍ਰਿੰਟ ਹੈ, ਬੜਾ ਸੋਹਣਾ। ਦੇਖੋ ਜੇ ਤੁਸੀਂ ਆਪਣੀ ਮਾਈਂਡ ਨਾਲ ਦੇਖੋ ਵੀ ਜਦੋਂ ਇਹਦਾ ਸੂਟ ਰੈਡੀ ਹੋਣਾ ਇਸ ਵਾਲੇ ਪ੍ਰਿੰਟ ਦਾ, ਤਾਂ ਕਿੰਨਾ ਪਿਆਰਾ ਸੂਟ ਰੈਡੀ ਹੋਣਾ, ਡਿਫਰੈਂਟ ਜਿਹਾ ਸੂਟ ਰੈਡੀ ਹੋਣਾ ਜੀ ਸਰਦਾਰੀ ਲੁੱਕ ਦੇ ਵਿੱਚ। ਇਹ ਵਾਲਾ ਪੀਸ ਦੇਖੋ, ਇਹ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਇੱਕ ਸੌ ਸੱਤਰ ਰੁਪਏ ਪਰ ਮੀਟਰ ਰਹਿਣ ਵਾਲੀ ਹੈ ਮਸਲੀਨ। ਠੀਕ ਹੈ ਜੀ, DASS ਬ੍ਰਾਂਡ ਦੀ ਰਹੂਗੀ ਮਸਲੀਨ। ਪੀਸ ਬੜੇ ਪਿਆਰੇ ਜਿਹੇ ਰਹਿਣ ਰਹਿਣਗੇ। ਜਿਹੜਾ ਤੁਹਾਨੂੰ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ। ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਦੇਖੋ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਸ਼ਾਰਟ ਪੀਸ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਇਹ ਵਾਲੇ ਪ੍ਰਿੰਟ ਦੀ। ਦੇਖੋ ਜੀ, ਸਾਰੇ ਪ੍ਰਿੰਟ ਬੜੇ ਪਿਆਰੇ ਪਿਆਰੇ ਰਹਿਣ ਵਾਲੇ ਆ ਜੀ। ਇਹ ਵਾਲੇ ਦੇਖੋ ਜੀ ਪੀਸ, ਇਹ ਤੁਹਾਨੂੰ ਚਾਰ ਮੀਟਰ ਤੱਕ ਸਟਾਫ ਮਿਲਣ ਵਾਲਾ ਜੀ। ਚਾਰ ਮੀਟਰ ਤੱਕ ਤੁਹਾਨੂੰ ਇਹ ਵਾਲਾ ਪ੍ਰਿੰਟ ਦਾ ਸਟਾਫ ਮਿਲਣ ਵਾਲਾ। ਕਲਰ ਦੇਖੋ, ਮਿੱਠਾ ਜਿਹਾ ਕਲਰ ਹੈ, ਸੋਹਣਾ ਜਿਹਾ ਸੂਟ ਰੈਡੀ ਹੋਣਾ ਬਣ ਕੇ ਕੰਪਲੀਟ ਸੂਟ, ਮਿੱਠਾ ਜਿਹਾ ਕਲਰ ਰਹਿਣ ਵਾਲਾ, ਬੜਾ ਪਿਆਰਾ ਜਿਹਾ, ਚਾਰ ਮੀਟਰ ਸਟਾਫ ਰਹਿਣ ਵਾਲਾ ਜੀ। ਇਹ ਵੀ ਤੁਹਾਨੂੰ ਚਾਰ ਮੀਟਰ ਸਟਾਫ ਮਿਲੂਗਾ ਜੀ। ਪ੍ਰਿੰਟ ਦੇਖੋ, ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਹੈ ਜੀ। DASS ਬ੍ਰਾਂਡ ਦੀ ਮਸਲੀਨ ਰਹੂਗੀ ਜੀ। ਕਾਫੀ ਮੇਰੀਆਂ ਭੈਣਾਂ ਦੀ ਡਿਮਾਂਡ ਸੀ ਦੇਖੋ ਜੀ ਵੀ ਮਸਲੀਨ ਲੈ ਕੇ ਆਓ ਜੀ, ਦੁਬਾਰਾ ਅਸੀਂ ਫੇਰ ਮਸਲੀਨ ਲੈ ਕੇ ਆਏ ਆ। ਇਹ ਸ਼ਰਟ ਪੀਸ ਰਹਿਣ ਵਾਲਾ, ਐਦਾਂ ਦੀ ਬਾਟਮ ਨਾਲ ਬੜਾ ਸੋਹਣਾ ਜਿਹਾ ਪੀਸ ਰੈਡੀ ਹੋਣਾ, ਡਿਫਰੈਂਟ ਜਿਹਾ ਪ੍ਰਿੰਟ ਹੈ ਜੀ ਇਹਦਾ। ਦੇਖੋ ਜੀ, ਡਿਫਰੈਂਟ ਜਿਹਾ ਪ੍ਰਿੰਟ ਰਹੂਗਾ। ਇਹ ਵੀ ਚਾਰ ਮੀਟਰ ਦਾ ਸਟਾਫ ਰਹਿਣ ਵਾਲਾ। ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ ਜੀ। ਜਿਹੜਾ ਪੀਸ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ। ਸਾਰੇ ਪ੍ਰਿੰਟ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਮਿਲਣ ਵਾਲੇ ਆ DASS ਬ੍ਰਾਂਡ ਦੀ ਮਸਲੀਨ ਵਿੱਚ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਸ਼ਰਟ ਪੀਸ ਰਹੂਗਾ ਜੀ ਇਹ ਵਾਲਾ।
ਸ਼ਰਟ ਪੀਸ ਰਹਿਣ ਵਾਲਾ। ਦੇਖੋ, ਐਦਾਂ ਦੀ ਤੁਸੀਂ ਪਲੇਨ ਬਾਟਮ ਲੈ ਸਕਦੇ ਹੋ, ਪੀਚ ਕਲਰ ਦੀ ਲਗਾਓ, ਥੋੜੀ ਜੀ ਗ੍ਰੀਨ ਜੀ ਸ਼ੇਡ ਦੀ ਲਗਾਓ, ਉੱਤੇ ਵਰਕ ਵੀ ਕਰਵਾ ਸਕਦੇ ਹੋ, ਬਾਟਮ ਦੇ ਉੱਪਰ ਕੋਈ ਲੈਸ ਵਗੈਰਾ ਡਿਜ਼ਾਈਨਿੰਗ ਕਰ ਸਕਦੇ ਹੋ। ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ ਬਣ ਕੇ ਇਹ ਵਾਲੇ ਡਿਫਰੈਂਟ ਜਿਹੇ ਸਟਾਈਲ ਦੇ ਪ੍ਰਿੰਟ ਵਿੱਚ। ਦੇਖੋ ਜੀ, ਕੀ ਪ੍ਰਿੰਟ ਚੈੱਕ ਕਰੋ, ਸਾਰੇ ਪ੍ਰਿੰਟ ਤੁਹਾਨੂੰ ਬੜੇ ਪਿਆਰੇ ਜਿਹੇ ਮਿਲਣ ਵਾਲੇ ਆ। ਕੋਈ ਵੀ ਪ੍ਰਿੰਟ ਇਦਾਂ ਦਾ ਨਹੀਂ ਹੈਗਾ ਜਿਹੜਾ ਤੁਹਾਨੂੰ ਪਸੰਦ ਨਾ ਆਵੇ ਜੀ। ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ। ਪ੍ਰਿੰਟ ਚੈੱਕ ਕਰੀ ਚਲੋ। ਸਟਾਫ ਤਾਂ ਜੀ ਹੈ ਹੀ ਫਾਈਨ, ਸਟਾਫ ਤਾਂ ਫਾਈਨ ਹੈ, DASS ਬ੍ਰਾਂਡ ਦੀ ਮਸਲੀਨ ਹੈ ਜੀ। ਸਾਰੇ ਪੀਸ ਬੜੇ ਪਿਆਰੇ ਜਿਹੇ ਰਹਿਣਗੇ। ਇਹ ਵਾਲਾ ਹੈਗਾ ਥੋੜਾ ਜਿਹਾ ਕਲਰ ਹੈਗਾ ਥੋੜਾ ਜਿਹਾ ਮੈਜੈਂਟਾ ਚ, ਠੀਕ ਹੈ ਜੀ, ਰਾਣੀ ਸ਼ੇਡ ਨਹੀਂ ਕਹਿ ਸਕਦੇ, Pink shade, dark pink, hot pink colour ਹੈ ਜੀ, ਹੌਟ ਪਿੰਕ ਕਲਰ ਹੈ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਹੈ। ਠੀਕ ਹੈ ਜੀ, ਇਹ ਵਾਲਾ ਕਲਰ ਚੈੱਕ ਕਰੋ, ਇਹਦੇ ਨਾਲ ਤੁਸੀਂ ਮਹਿੰਦੀਆ ਕਲਰ ਦੀ ਬਾਟਮ ਲਗਾਓ ਪਲੇਨ, ਇਹ ਵੀ ਸ਼ਰਟ ਪੀਸ ਰਹੂਗਾ, ਜਾਂ ਥੋੜੀ ਜਿਹੀ ਡਾਰਕ ਕਲਰ ਦੀ ਗ੍ਰੀਨ ਬਾਟਮ ਲਗਾਓ ਤੇ ਲੈਸ ਵਗੈਰਾ ਲਾ ਕੇ ਡਿਜ਼ਾਈਨਿੰਗ ਕਰੋ ਜੀ। ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ। ਜੇ ਤੁਸੀਂ ਲੈਸ ਲਗਾ ਕੇ ਇਹਦੀ ਡਿਜ਼ਾਈਨਿੰਗ ਕੀਤੀ ਨਾ ਸ਼ਰਟ ਦੀ, ਤਾਂ ਬੜਾ ਪਿਆਰਾ ਜਿਹਾ ਸੂਟ ਬਣਨਾ ਜੀ ਇਹ ਵਾਲਾ। ਇਹ ਵੀ ਚਾਰ ਮੀਟਰ ਦਾ ਸਟਾਫ ਰਹਿਣ ਵਾਲਾ, ਇਹ ਵੀ ਚਾਰ ਮੀਟਰ ਦਾ ਸਟਾਫ ਰਹਿਣ ਵਾਲਾ ਜੀ। ਬੜਾ ਪਿਆਰਾ ਜਿਹਾ ਪੀਸ ਹੈ। ਦੇਖੋ, ਪ੍ਰਿੰਟ ਚੈੱਕ ਕਰ ਚਲੋ, ਬੜੇ ਪਿਆਰੇ ਜਿਹੇ ਪ੍ਰਿੰਟ ਹੈ। ਇਹ ਵਾਲਾ ਸ਼ਰਟ ਪੀਸ ਦੇਖੋ ਜੀ, ਕਿੰਨਾ ਪਿਆਰਾ ਸ਼ਰਟ ਪੀਸ ਹੈ। ਕਿਸੇ ਵੀ ਤਰ੍ਹਾਂ ਦੀ ਮੇਰੀ ਜਿਹੜੀ ਭੈਣ ਆ ਐਦਾਂ ਦਾ ਥੋੜੀ ਜੀ ਜਿਹੜੀ ਯੰਗ ਲੇਡੀ ਹੈ ਜਾਂ ਓਲਡ ਹੈ ਜੀ, ਉਹ ਇਹ ਵਾਲੇ ਸ਼ਰਟ ਪੀਸ ਨੂੰ ਵੇਅਰ ਕਰ ਸਕਦੀ ਹੈ। ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਵੀ ਬੜਾ ਪਿਆਰਾ ਤੇ ਕਲਰ ਵੀ ਬੜਾ ਪਿਆਰਾ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਜੀ। ਦੇਖ ਸਕਦੇ ਹੋ, ਬਹੁਤ ਪਿਆਰਾ ਪੀਸ ਰਹਿਣ ਵਾਲਾ ਹੈ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਡਿਫਰੈਂਟ ਜਿਹਾ ਪ੍ਰਿੰਟ ਹੈ। ਕਲਰ ਲਾਈਟ ਆ ਰਿਹਾ, ਪਰ ਕਲਰ ਹੈਗਾ ਥੋੜਾ ਜਿਹਾ ਗ੍ਰੀਨ, ਥੋੜਾ ਜਿਹਾ ਸੀ ਗ੍ਰੀਨ ਜਿਹਾ ਕਲਰ ਹੈ, ਪਰ ਲਾਈਟ ਆ ਰਿਹਾ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਸਾਰੇ ਪ੍ਰਿੰਟ ਤੁਹਾਨੂੰ ਡਿਫਰੈਂਟ ਜੇ ਮਿਲਣਗੇ, ਕੋਈ ਪ੍ਰਿੰਟ ਐਦਾਂ ਦਾ ਨਹੀਂ ਜਿਹੜਾ ਤੁਹਾਨੂੰ ਪਸੰਦ ਨਾ ਆਵੇ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਸ਼ਰਟ ਪੀਸ ਰਹਿਣ ਵਾਲਾ ਜੀ। ਸ਼ਰਟ ਪੀਸ ਬਾਏ ਕਰ ਸਕਦੇ ਹੋ, ਇੱਕ ਸੌ ਸੱਤਰ ਰੁਪਏ ਪਰ ਮੀਟਰ ਮਸਲੀਨ। ਪ੍ਰਿੰਟ ਦੇਖੋ ਜੀ ਕਿੰਨਾ ਪਿਆਰਾ ਹੈ, ਕਾਫੀ ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ। ਆਫ ਵਾਈਟ ਬਾਟਮ ਨਾਲ ਇਹਨੂੰ ਵੇਅਰ ਕਰੋ ਜੀ, ਜਿਸ ਜਿਸ ਜਿੱਦਾਂ ਦੀ ਮਰਜ਼ੀ ਬਾਟਮ ਨਾਲ ਵੇਅਰ ਕਰੋ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਪ੍ਰਿੰਟ ਚੈੱਕ ਕਰੀ ਚਲੋ, ਸਾਰੇ ਪ੍ਰਿੰਟ ਬੜੇ ਪਿਆਰੇ ਸੀ। ਦੇਖੋ, ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਤੁਹਾਨੂੰ ਸ਼ਰਟ ਪੀਸ ਮਿਲਣ ਵਾਲਾ ਜੀ। ਤਿੰਨ ਮੀਟਰ ਤੱਕ ਪੀਸ ਮਿਲੂਗਾ ਜੀ। ਪਹਿਲਾਂ ਫਰੋਕ ਰੈਡੀ ਕਰੋ। ਦੇਖੋ, ਜੇਕਰ ਤੁਸੀਂ ਮਸਲੀਨ ਦੀ ਫਰੋਕ ਰੈਡੀ ਕਰੋਗੇ ਨਾ, ਉਹ ਵੀ ਬੜੇ ਪਿਆਰੀ ਜੀ ਰੈਡੀ ਹੋਣੀ ਹੈ ਫਰੋਕ ਵੀ।
ਅਗਲਾ ਪ੍ਰਿੰਟ ਦੇਖੋ ਜੀ, ਕਲਰ ਦੇਖੋ, ਇਹ ਵੀ ਨਵਾਂ ਜਿਹਾ ਕਲਰ ਹੈ ਜੀ, ਬੜਾ ਪਿਆਰਾ ਜਿਹਾ ਨਵਾਂ ਜਿਹਾ ਕਲਰ ਹੈ, ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਠੀਕ ਹੈ ਜੀ, ਇਹ ਵੀ ਹੌਟ ਪਿੰਕ ਕਲਰ ਆ ਗਿਆ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਚਾਰ ਮੀਟਰ ਦਾ ਸਟੱਫ ਰਹਿਣ ਵਾਲਾ, ਸ਼ਾਇਦ ਇਹ ਵੀ ਚਾਰ ਜਾਂ ਸਾਢੇ ਤਿੰਨ ਦਾ ਰਹਿਣ ਵਾਲਾ ਸਟੱਫ ਹੈ। ਫਰੋਕ ਵੀ ਬੜੀ ਸੋਹਣੀ ਜੀ ਰੈਡੀ ਹੋਣੀ ਆ ਬਣ ਕੇ। ਔਰੰਜ ਸ਼ੇਡ ਹੈ, ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਔਰੰਜ ਸ਼ੇਡ ਦਾ ਵੀ। ਸਾਰੇ ਪ੍ਰਿੰਟ ਬੜੇ ਪਿਆਰੇ ਜੀ ਆ। ਇਹ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਜਿਹੜਾ ਵੀ ਮਰਜ਼ੀ ਪ੍ਰਿੰਟ ਜਿਹੜਾ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲਓ ਜੀ, ਚੈੱਕ ਕਰ ਚਲੋ। ਪ੍ਰਿੰਟ ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਦੇਖੋ ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ। ਸਾਰੇ ਪ੍ਰਿੰਟ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ ਜੀ। ਜਿਹੜੀ ਵੀ ਮੇਰੀ ਭੈਣ ਨੂੰ ਕੋਈ ਵੀ ਪੀਸ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਇਹ ਵਾਲੇ ਪੀਸ ਬਾਏ ਕਰ ਸਕਦੇ ਹੋ। ਮੈਨੂੰ WhatsApp ਦੇ ਉੱਪਰ ਮੈਸੇਜ ਕਰੋ, ਸਕਰੀਨਸ਼ਾਟ ਲੈ ਕੇ ਮੈਸੇਜ ਕਰੋ ਤੇ ਆਪਣਾ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ। ਬਹੁਤ ਸਾਰੀਆਂ ਮੇਰੀਆਂ ਭੈਣਾਂ ਜਿਹੜੀ ਮੇਰੀ ਲੋਕੇਸ਼ਨ ਪੁੱਛਦੀਆਂ ਜੀ। ਜਿਹੜੀ ਮੇਰੀ ਲੋਕੇਸ਼ਨ ਹੈ ਜੀ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਠੀਕ ਹੈ ਜੀ, ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਰੇਲਵੇ ਪੁਲ ਕ੍ਰਾਸ ਕਰਨਾ ਪੈਣਾ, ਉਹਦੀ ਲੈਫਟ ਸਾਈਡ ਆ ਕੇ ਫਸਟ ਗਲੀ ਚ ਐਂਟਰ ਕਰਕੇ ਮੇਰੀ ਸ਼ਾਪ ਹੈ ਜੀ। ਠੀਕ ਹੈ ਜੀ, ਇਹ ਵਾਲਾ ਜਿਹੜਾ ਪੀਸ ਹੈ ਜੀ ਪੰਜ ਮੀਟਰ ਮਿਲੂਗਾ, ਦੋ ਪੀਸਾਂ ਦੇ ਵਿੱਚ ਸਾਡੇ ਕੋਲੋਂ। ਜਿਹੜੀ ਮੇਰੀ ਭੈਣ ਨੂੰ ਪਸੰਦ ਹੈ, ਕੰਪਲੀਟ ਸੂਟ ਲੈਣਾ, ਸਾਡੇ ਕੋਲੋਂ ਲੈ ਸਕਦੀ ਹੈ। ਇਹ ਵਾਲਾ ਪੀਸ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਕਲਰ, ਬੜਾ ਪਿਆਰਾ ਜਿਹਾ ਸ਼ਰਟ ਪੀਸ ਰਹੂਗਾ ਜੀ। ਇਹ ਵੀ ਚਾਰ ਮੀਟਰ ਤੱਕ ਸ਼ਾਇਦ ਰਹਿਣ ਵਾਲਾ ਪੀਸ ਹੈ ਜੀ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਗ੍ਰੇ ਸ਼ੇਡ ਦੇਖੋ, ਇਹ ਵੀ ਗ੍ਰੇ ਸ਼ੇਡ ਦੇ ਵਿੱਚ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਇਹ ਵੀ ਇਹ ਵੀ ਦੇਖੋ ਪ੍ਰਿੰਟ ਆਫ ਵਾਈਟ ਬਾਟਮ ਨਾਲ ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ ਇਹ ਵਾਲੇ ਪ੍ਰਿੰਟ ਦਾ। ਚੈੱਕ ਕਰੀ ਚਲੋ, ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ ਉਹ ਮੇਰੇ ਕੋਲੇ ਬਾਏ ਕਰ ਸਕਦੇ ਹੋ। ਇਹ ਸੀ ਸਾਡੇ ਅੱਜ ਦੇ ਜਿਹੜੇ ਮਸਲੀਨ ਦੇ ਪੀਸ ਜੀ। ਇਹਨਾਂ ਪੀਸੋਂ ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਤੁਸੀਂ WhatsApp ਤੇ ਮੈਸੇਜ ਕਰਕੇ ਮੇਰੇ ਕੋਲੋਂ ਬਾਏ ਕਰ ਸਕਦੇ ਹੋ, ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਪਲੀਜ਼ ਮੇਰੀ ਭੈਣਾਂ ਨੂੰ ਬੇਨਤੀ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਮੇਰੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।